ਔਰਤਾਂ ਨੂੰ ਲੈ ਕੇ ਜੋ ਅੱਜ ਲੋਕਾਂ ਦੀ ਸੋਚ ਆ, ਉਹ ਵੀ ਕਿਤੇ ਨਾ ਕਿਤੇ ਹੱਦ ਤੱਕ ਬਦਲ ਜਾਏਗੀ ਇਸ ਫਿਲਮ ਨੂੰ ਦੇਖ ਕੇ।
ਦੀਆਂ ਜਿਹੜੀਆਂ ਕੁੜੀਆਂ ਦੀ ਕਹਾਣੀ ਆ, ਜਿਹੜੀ Daaro ਦੀ ਆਪਾਂ ਗੱਲ ਕੀਤੀ ਗਈ ਹੈ, ਜੋ ਵਿਚਾਰੀਆਂ ਬਹੁਤ ਦਬੀਆਂ ਹੋਈਆਂ ਪਰ ਦਬ ਕੇ ਰਹਿੰਦੀਆਂ ਨਹੀਂ, ਕੁਝ ਦਬੀਆਂ ਹੁੰਦੀਆਂ ਹੈ ਨਾ ਕਿ ਵੀ ਡਰ ਕੇ ਠੀਕ ਹੈ ਜਦੋਂ ਚੱਲਦਾ ਚੱਲਦਾ। ਨਹੀਂ, Daaro ਉਹਨਾਂ 'ਚ ਨਹੀਂ ਹੈ, Daaro ਦੱਬਦੀ ਨਹੀਂ।
ਇਸ ਫਿਲਮ ਦੇ ਵਿੱਚ ਖਾਸੀਅਤ ਇਹ ਹੈ ਕਿ ਜੋ ਛੋਟੇ ਇਲਾਕਿਆਂ ਦੇ ਵਿੱਚ ਜਾਂ ਖਾਸ ਬਸਤੀ ਵਾਲਿਆਂ ਦੀ ਗੱਲ ਕਰ ਲਈਏ, ਉੱਥੇ ਜੋ ਔਰਤਾਂ ਨੂੰ ਜ਼ੁਲਮ ਸਹਿਣੇ ਪੈਂਦੇ ਨੇ ਜਾਂ ਉਹ ਮਿਹਨਤ ਕਰਕੇ ਅੱਗੇ ਆਉਣ ਦੀ ਕੋਸ਼ਿਸ਼ ਕਰਦੇ ਨੇ ਜਾਂ ਕੀ ਸਫ਼ਰ ਹੁੰਦਾ ਉਹਨਾਂ ਦੇ ਪਿੱਛੇ, ਉਸ ਕਹਾਣੀ ਨੂੰ ਦਰਸਾਇਆ ਗਿਆ ਹੈ।
ਪਰ ਇਹ ਉਹਨਾਂ ਦੀ ਮੋਟੀਵੇਸ਼ਨ ਦਾ ਕਾਰਨ ਹੈ। ਜਿਹੜੀਆਂ ਹੋਰ ਜਿਨ੍ਹਾਂ ਦਾ ਰੰਗ ਸਾਂਵਲਾ ਲਾ ਲਓ, ਕਾਲਾ ਲਾ ਲਓ, ਪਰ ਕੀ ਉਹ ਐਕਟਰਸ ਨਹੀਂ ਹੈਗੀਆਂ? ਬਾਕਮਾਲ ਐਕਟਰਸ ਆ। ਬਿਊਟੀ ਤੇ ਨਾ ਜਾਓ, ਇਨਰ ਬਿਊਟੀ ਤੇ ਜਾਓ।
ਚੰਗੀ ਚੀਜ਼ ਵੀ ਦਿਖਾਈ ਗਈ ਹੈ। ਅੱਜ ਕੱਲ ਰੰਗਾਂ ਨੂੰ ਲੈ ਕੇ ਕਾਫੀ ਫਰਕ ਕੀਤਾ ਜਾਂਦਾ ਕਿ ਤੂੰ ਗੋਰਾ, ਮੇਰਾ ਯਾਰ ਤਾਂ ਹੀ ਬਣੇਗਾ, ਸਾਡਾ ਸਰਕਲ ਗੋਰਿਆਂ ਦਾ। ਸਾਂਵਲੇ ਤੇ ਕਾਲੇ ਰੰਗਾਂ ਨੂੰ ਨੀਵਾਂ ਰੱਖਿਆ ਜਾਂਦਾ ਹੈ, ਅਸੀਂ ਦੇਖਦੇ ਹਾਂ।
ਦੇਖੋ ਜੀ, ਪਰਮਾਤਮਾ ਦੇ ਬਣਾਏ ਹੋਏ ਸਾਰੇ ਰੰਗ ਆ, ਹੈਨਾ? ਕਾਲਾ, ਗੋਰਾ, ਸਾਰਾ ਹੈ ਤਾਂ ਪਰਮਾਤਮਾ ਦੀ ਦੇਣ ਹੀ ਆ। ਸਾਰੇ ਆਪਣੇ ਆਪ 'ਚ ਖੂਬਸੂਰਤ ਆ। Daaro ਬਹੁਤ ਖੂਬਸੂਰਤ ਹੈ, ਜੋ Daaro ਦਾ ਕਿਰਦਾਰ ਹੈ। ਔਰ ਸਾਡੇ ਤਾਂ ਸੋਚੋ, ਸਾਡੀ ਪੰਜਾਬੀ ਇੰਡਸਟਰੀ ਦੀ ਇਕਲੌਤੀ ਇਸ ਕੰਪਲੈਕਸ਼ਨ ਦੀ, ਕਲਰ ਕੰਪਲੈਕਸ਼ਨ ਦੀ ਇੱਕ kul sidhu ਆ, ਹੋਰ ਕੋਈ ਵੀ ਨਹੀਂ ਹੈ।
ਇਸ ਸੀਰੀਜ਼ ਦੇ ਵਿੱਚ ਕੋਈ ਕਿਸੇ ਦੇ ਮੇਕਅਪ ਹੀ ਨਹੀਂ ਕੀਤਾ ਗਿਆ। ਇਸ ਫਿਲਮ ਦੇ ਵਿੱਚ ਕੋਈ ਮੇਕਅਪ ਆਰਟਿਸਟ ਹੀ ਨਹੀਂਗਾ। ਸੋ
ਸਿਰਫ ਆਰਟਿਸਟ ਹੈ ਇਹਦੇ 'ਚ, ਮੇਕਅਪ ਆਰਟਿਸਟ
ਔਰ ਇਹ ਇਕਲੌਤੀ ਸੀਰੀਜ਼ ਹੋਏਗੀ।
ਇਹ ਪੰਜਾਬੀ ਦੀ ਇਕਲੌਤੀ ਪਹਿਲੀ ਹੈ। ਬਾਲੀਵੁੱਡ 'ਚ ਕੁਝ ਫਿਲਮਾਂ 'ਚ ਅਨੁਰਾਗ ਕਸ਼ਯਪ ਦੀਆਂ ਜਾਂ ਫਿਰ ਰਾਮ ਗੋਪਾਲ ਵਰਮਾ ਦੀਆਂ, ਵਿਸ਼ਾਲ ਭਾਰਦਵਾਜ ਦੀਆਂ ਜਾਂ ਹੋਰ ਬਹੁਤ ਸਾਰੇ ਇਦਾਂ ਦੇ ਲੈਜੈਂਡ ਜਿਹੜੇ ਡਾਇਰੈਕਟਰਸ ਆ, ਜਿਨ੍ਹਾਂ ਦੀ ਫਿਲਮਾਂ 'ਚ ਕਈ ਵਾਰੀ ਮੇਕਅਪ ਨਹੀਂ ਹੁੰਦਾ ਰਿਹਾ। ਤੇ ਇਹ ਪੰਜਾਬੀ ਵਿੱਚ ਅਮਰਦੀਪ ਸਿੰਘ ਗਿੱਲ ਹੁਣਾਂ ਦੀ ਪਹਿਲੀ ਵੈਬ ਸੀਰੀਜ਼ ਜਿਹੜੀ ਹੈ, ਇਹਦੇ 'ਚ ਮੇਕਅਪ ਨਹੀਂ ਦੇਖਣ ਨੂੰ ਮਿਲੂਗਾ, ਪਾਤਰ ਮਿਲਣਗੇ।
ਲੰਬੇ ਸਮੇਂ ਤੋਂ ਉਡੀਕੀ ਜਾ ਰਹੀ ਸੀਰੀਜ਼ Daaro, ਜਿਸ ਦਾ ਮੁੱਖ ਕਿਰਦਾਰ kul sidhu ਤੇ navi Bhangu ਕਰ ਰਹੇ ਨੇ। ਇਸ ਫਿਲਮ ਦੇ ਵਿੱਚ ਖਾਸੀਅਤ ਇਹ ਹੈ ਕਿ ਜੋ ਛੋਟੇ ਇਲਾਕਿਆਂ ਦੇ ਵਿੱਚ ਜਾਂ ਖਾਸ ਬਸਤੀ ਵਾਲਿਆਂ ਦੀ ਗੱਲ ਕਰ ਲਈਏ, ਉੱਥੇ ਜੋ ਔਰਤਾਂ ਨੂੰ ਜ਼ੁਲਮ ਸਹਿਣੇ ਪੈਂਦੇ ਨੇ ਜਾਂ ਉਹ ਮਿਹਨਤ ਕਰਕੇ ਅੱਗੇ ਆਉਣ ਦੀ ਕੋਸ਼ਿਸ਼ ਕਰਦੇ ਨੇ ਜਾਂ ਕੀ ਸਫ਼ਰ ਹੁੰਦਾ ਉਹਨਾਂ ਦੇ ਪਿੱਛੇ, ਉਸ ਕਹਾਣੀ ਨੂੰ ਦਰਸਾਇਆ ਗਿਆ ਹੈ। ਸਾਡੇ ਨਾਲ ਇਸ ਵੇਲੇ navi Bhangu ਮੁੱਖ ਕਿਰਦਾਰ ਮੌਜੂਦ ਨੇ। ਪਹਿਲਾਂ ਤਾਂ ਜੀ ਵਧਾਈ ਦੇ ਪਾਤਰ ਹੋ, ਤੁਸੀਂ ਐਡਾ ਸੋਹਣਾ ਕਿਰਦਾਰ ਲੈ ਕੇ ਵੱਡੇ ਪਰਦੇ ਤੇ ਆ ਰਹੇ ਹੋ ਤੇ ਨਾਲ ਦੀ ਨਾਲ ਦਸਤਾਰ ਬਹੁਤ ਸੋਹਣੀ ਲੱਗ ਰਹੀ ਹੈ ਜੀ।
Thank you ਜੀ, thank you so much. ਤੁਹਾਡੇ ਨਾਲ ਮੈਚ ਕੀਤਾ ਹੈ ਕਲਰ ਜੀ।
ਸੋ ਕਿਰਦਾਰ ਬਾਰੇ ਦੱਸੋ, ਜਦ ਕਹਾਣੀ ਸੁਣੀ, ਗਰਾਊਂਡ ਲੈਵਲ ਨੂੰ ਸਿਨੇਮੇ ਰਾਹੀਂ ਦਿਖਾਉਣ ਦੀ ਕੋਸ਼ਿਸ਼ ਕੀਤੀ ਤਾਂ ਕੀ ਖਿਆਲ ਸੀ ਉਸ ਵੇਲੇ?
ਬਸ ਜਦੋਂ ਗਰਾਊਂਡਡ ਦੀ ਗੱਲ ਕੀਤੀ ਉਹਨਾਂ ਨੇ, ਸਾਡੀ ਕਹਾਣੀ ਗਰਾਊਂਡਡ ਹੈ, ਰਾਅ ਹੈ, ਰੀਅਲਿਸਟਿਕ ਹੈ, ਪੂਰੀ ਰੀਅਲ ਹੈ, ਨੈਚੁਰਲ ਹੈ, ਇਹਦੇ ਪਾਤਰ, ਪੂਰਾ ਕੰਟੈਂਟ, ਤੇ ਬਸ ਹਾਂ ਹੀ ਸੀਗੀ। ਤੇ ਉੱਤੋਂ ਮੇਰੇ ਕਿਰਦਾਰ ਦਾ ਜਿਹੜਾ ਨਾਮ ਸੀਗਾ ਬਖਸ਼ਾ ਰਾਕਟ, ਤੇ ਇਹ ਸੁਣ ਕੇ ਤੇ ਫਿਰ ਕੁਝ ਚੀਜ਼ਾਂ ਸੀਗੀਆਂ 80% ਜਿਹੜੀਆਂ ਮੈਨੂੰ ਲੱਗਦਾ ਸੀਗਾ ਕਿ ਮੇਰੇ ਕਿਸੇ ਆਮ ਜ਼ਿੰਦਗੀ 'ਚ ਮੈਂ ਕੋਈ ਹੈ, ਮੇਰੇ ਆਮ ਰੀਅਲ ਜ਼ਿੰਦਗੀ 'ਚ ਵੀ ਕੋਈ ਪਾਤਰ ਇੱਦਾਂ ਦੇ, ਉਹਨਾਂ ਨਾਲ ਮੈਚ ਖਾਂਦੀਆਂ ਸੀ। ਤੇ ਮੈਂ ਚਾਹੁੰਦਾ ਸੀਗਾ, ਮੈਂ ਪੂਰੇ ਪੈਸ਼ਨੇਟ ਹੋ ਕੇ ਇਸ ਕਹਾਣੀ ਦਾ ਮੈਂ ਹਿੱਸਾ ਜਿਹੜਾ ਮੈਂ ਬਣਿਆ, ਤੇ ਮੈਂ ਕੋਸ਼ਿਸ਼ ਵੀ ਇਹ ਕੀਤੀ ਪੂਰੀ ਮਿਹਨਤ ਨਾਲ ਕਿ ਬਾਖੂਬੀ ਆਪਣੇ ਕਿਰਦਾਰ ਨੂੰ ਜਿਹੜਾ ਮੈਂ ਹੀ ਨਹੀਂ, ਮੈਂ ਸਾਰੀ ਪੂਰੀ ਟੀਮ ਨੇ, ਜਿੰਨੇ ਵੀ ਐਕਟਰ ਸੀ, ਸਾਰਿਆਂ ਨੇ ਨਿਭਾਇਆ। ਤੇ ਔਰ ਬੇਸਬਰੀ ਨਾਲ ਇੰਤਜ਼ਾਰ ਸੀਗਾ ਬਹੁਤ ਟਾਈਮ ਤੋਂ ਕਿ ਬਈ Daaro ਆਵੇ, ਕਿਉਂਕਿ ਸਾਡੇ ਨਾਲੋਂ ਵੀ ਵੱਧ ਹੋਰ ਵੀ ਜਿਹੜੇ ਬੇਸਬਰੀ ਨਾਲ ਦਰਸ਼ਕ ਸਾਡੇ ਹੈ ਨਾ, ਜਿਹੜੇ ਉਹ ਉਡੀਕ ਕਰ ਰਹੇ ਸੀਗੇ ਵੀ Daaro ਆਵੇ, Daaro ਆਵੇ, ਕਦੋਂ ਆਏਗੀ, ਕਦੋਂ ਆਏਗੀ। ਹੁਣ ਇਸ ਚੀਜ਼ ਦਾ ਜਵਾਬ ਸਾਡੇ ਕੋਲ ਵੀ ਸੀਗਾ ਨਹੀਂ ਉਸ ਟਾਈਮ, ਹੁਣ ਹੈਗਾ। ਹੁਣ 4 ਜੁਲਾਈ ਨੂੰ kable one OTT app ਤੇ Daaro ਜਿਹੜੀ ਹੈ ਸਟ੍ਰੀਮ ਹੋਣ ਜਾ ਰਹੀ ਹੈ। ਟੀਜ਼ਰ, ਪੋਸਟਰ, ਟ੍ਰੇਲਰ ਸਾਰਾ ਕੁਝ ਆ ਚੁੱਕਿਆ। ਸੋ ਸਾਰਿਆਂ ਨੇ ਇਹੀ ਹੈ ਕਿ ਦੇਖਣੀ ਹੈ, ਤੇ ਗਰੰਟੀ ਇਹ ਹੈ ਕਿ ਪਸੰਦ ਸਾਰਿਆਂ ਨੂੰ ਆਊਗੀ, ਕਿਉਂਕਿ ਸਭ ਨੂੰ ਇਦਾਂ ਲੱਗੇਗਾ ਕਿ ਕਿਸੇ ਦੀ ਜ਼ਿੰਦਗੀ ਦੇਖ ਰਹੇ ਹਾਂ ਆਪਾਂ। ਤੇ Daaro ਇੱਕ ਬਹੁਤ ਕੁੜੀਆਂ ਦੀ ਅਸਲ ਜ਼ਿੰਦਗੀ ਦੀ ਜਿਹੜੀ ਕਹਾਣੀ ਹੈ, ਤੇ ਇਹ ਕੋਈ ਫਿਕਸ਼ਨਲ ਕਹਾਣੀ ਨਹੀਂ ਹੈਗੀ। ਇਹ ਹੈ ਵਾਕਈ ਕੁਝ ਕੁਝ ਹਿੱਸਿਆਂ ਤੋਂ ਚੱਕ ਕੇ ਅਮਰਦੀਪ ਭਾਜੀ ਹੁਣਾਂ ਨੇ ਉਹਨਾਂ ਦੇ ਅੱਖੀ ਡਿੱਠੀਆਂ ਜਿਹੜੀਆਂ ਗੱਲਾਂ ਬਾਤਾਂ, ਜਿੱਦਾਂ ਕਿ ਮੈਂ ਵੀ ਤੁਹਾਨੂੰ ਦੱਸਿਆ ਨਾ ਕਿ ਮੇਰਾ ਆਪ ਦਾ ਜਿਹੜਾ ਕਿਰਦਾਰ ਆ ਗੁਰਬਖਸ਼ ਦਾ, ਉਹ ਆਮ ਜ਼ਿੰਦਗੀ ਮਤਲਬ ਮੇਰੇ ਸਹੁਰਾ ਸਾਹਿਬ ਦਾ ਹੀ, ਮੈਂ ਦੱਸ ਹੀ ਦਿੰਦਾ, ਮੇਰੇ ਸਹੁਰਾ ਸਾਹਿਬ ਦੀ ਅਸਲ ਜ਼ਿੰਦਗੀ ਦਾ ਕਿਰਦਾਰ ਹੈ। ਸੋ ਮਤਲਬ ਮੈਨੂੰ ਬਹੁਤ ਮਜ਼ਾ ਆਇਆ ਇਹ ਕੰਮ ਕਰਨ 'ਚ, ਇਹਦਾ ਮੈਨੂੰ ਹਿੱਸਾ ਬਣ ਕੇ ਤੇ ਕੰਮ ਕਰਕੇ।
ਫਾਦਰ ਇਨ ਲਾਅ ਨਾਲ ਗੱਲਾਂ ਸਾਂਝੀਆਂ ਕੀਤੀਆਂ, ਕੀ ਕਿਹਾ ਸੀਗਾ ਉਹਨਾਂ ਨੇ?
ਅਰੇ ਉਹ ਬਹੁਤ ਖੁਸ਼ ਹੋਏ ਆ। ਹੁਣ ਮੈਂ ਜੋ ਗੱਲ ਕਰ ਰਿਹਾ ਉਹ ਵੀ ਸੁਣ ਕੇ ਬਹੁਤ ਖੁਸ਼ ਹੋਣਗੇ। ਤੇ ਮੈਂ ਐਕਚੁਅਲੀ ਆਪਣੇ ਕਰੈਕਟਰ ਦਾ ਹੋਰ ਬਰੀਫ ਲੈਣ ਲਈ ਈਵਨ ਕਿ ਮੈਂ ਉਹਨਾਂ ਨਾਲ ਗੱਲ ਕੀਤੀ ਕਿ ਯਾਰ ਤੁਸੀਂ ਇੱਦਾਂ ਕਿੱਦਾਂ ਕਰਦੇ ਸੀ ਉਸ ਟਾਈਮ, ਕੀ ਮਾਹੌਲ ਸੀ, ਕਿਸ ਤਰੀਕੇ ਨਾਲ ਤੁਸੀਂ, ਕਿਉਂਕਿ ਉਹ ਵੀ ਟਰੱਕ ਡਰਾਈਵਰ ਸੀਗੇ ਕਿਸੇ ਟਾਈਮ ਤੇ ਬਾਅਦ ਟਰਾਂਸਪੋਰਟ ਫੜੀ ਹੋਈ, ਸੇਮ ਐਜ਼ it is ਇਹਦਾ ਕਰੈਕਟਰ, ਇਹ ਵੀ ਕਿਰਦਾਰ ਉੱਦਾਂ ਦਾ ਹੀ ਹੈ। ਤੇ ਉਹ ਸਭ ਚੀਜ਼ਾਂ ਮੈਂ ਉਹਨਾਂ ਤੋਂ ਗੱਲਾਂ ਬਾਤਾਂ ਇਕੱਠੀਆਂ ਕੀਤੀਆਂ ਜੋ ਮੇਰੇ ਕੰਮ ਆਈਆਂ ਮੇਰੇ ਕਰੈਕਟਰ ਲਈ। ਸੋ ਔਰ ਮੈਨੂੰ ਚੰਗਾ ਵੀ ਲੱਗਦਾ ਕਿ ਬਈ ਮੈਂ ਇਹ ਨਹੀਂ ਕਿ ਮੈਨੂੰ ਮਿਲਿਆ ਔਰ ਮੈਂ ਪਲੇ ਕਰਤਾ। ਮੈਂ ਹਮੇਸ਼ਾ ਮੈਨੂੰ ਡਿਟੇਲਿੰਗ ਦੀ ਬਹੁਤ ਇੱਕ ਮੇਰੇ ਅੰਦਰ ਉਹ ਹੈ ਕਿ ਕਿਸੇ ਵੀ ਕਰੈਕਟਰ ਨੂੰ ਅਗਰ ਮੈਂ ਬਈ ਮੈਂ ਪੂਰੇ ਪਹਿਲਾਂ ਉਹ ਕਰੈਕਟਰ ਦੀ ਤਹਿ ਤੱਕ ਜਾਂਦਾ ਕਿ ਵੀ ਇਹ ਕਿੱਦਾਂ ਦਾ ਸੋਚਦਾ ਹੈ, ਕੀ ਮਾਈਂਡ ਸੈਟ ਹੈ ਇਹਦਾ, ਕੀ ਅੰਤਰਾਤਮਾ ਕੀ ਉਹਦੀ ਕਹਿੰਦੀ ਹੈ ਨਾ, ਕਿਸ ਤਰੀਕੇ ਨਾਲ ਉਹ ਚੱਲਦਾ, ਤੁਰਦਾ ਫਿਰਦਾ, ਬੋਲਦਾ, ਗੱਲਬਾਤ ਕਰਦਾ। ਸੋ ਮੈਂ ਆਪਣੇ ਵੱਲੋਂ ਪੂਰੀ ਡਿਟੇਲਿੰਗ ਤੇ ਜਾ ਕੇ ਫਿਰ ਜਾ ਕੇ ਮੈਂ ਉਸ ਤਰ੍ਹਾਂ ਕਿਰਦਾਰ ਨੂੰ ਪੂਰੀ ਮਿਹਨਤ ਔਰ ਸ਼ਿੱਦਤ ਨਾਲ ਕੀਤਾ, ਨਿਭਾਇਆ। ਬਾਕੀ ਹੁਣ 4 ਜੁਲਾਈ ਨੂੰ ਜਦੋਂ ਰਿਲੀਜ਼ ਹੋਣੀ ਆ, ਉਹ ਦਰਸ਼ਕ ਦੱਸਣਗੇ, ਹੈ ਨਾ, ਤੇ ਹੋਪਫੁਲੀ ਸਭ ਨੂੰ ਪਸੰਦ ਹੀ ਆਊਗਾ।
ਇੱਕ ਅਦਾਕਾਰ ਨੂੰ ਜਦ ਕੋਈ ਰੋਲ ਦਿੱਤਾ ਜਾਂਦਾ ਤਾਂ ਉਹ ਇਮੋਸ਼ਨਲੀ ਜ਼ਿਆਦਾ ਕਨੈਕਟਡ ਹੋ ਜਾਂਦਾ ਹੈ। ਫਿਲਮ ਦੀ ਸਕ੍ਰਿਪਟ ਸੁਣਨ ਤੋਂ ਬਾਅਦ ਜਦ ਗਰਾਊਂਡ ਲੈਵਲ ਤੇ ਤੁਸੀਂ ਗਏ, ਇਹ ਚੀਜ਼ਾਂ ਦੇਖੀਆਂ, ਵੱਡੇ ਪਰਦੇ ਲਈ ਤੁਸੀਂ ਉਸ ਤੇ ਐਕਟਿੰਗ ਕੀਤੀ, ਕੁਝ ਸੋਚ ਬਦਲੀ, ਕੁਝ ਚੀਜ਼ਾਂ ਬਾਰੇ ਨਵਾਂ ਪਤਾ ਲੱਗਿਆ, ਕੁਝ ਗੱਲਾਂ ਸਾਂਝੀਆਂ ਕਰਨਾ ਚਾਹੋਗੇ ਜੋ ਸੈੱਟ ਤੇ ਹੋਈਆਂ?
ਦੇਖੋ, ਹਰ ਵਾਰੀ ਬੰਦਾ ਨਵਾਂ ਦਾ ਐਕਸਪੀਰੀਅੰਸ ਕਰਦਾ ਹੀ ਆ। ਉਹ ਨਵਾਂ ਜਦੋਂ ਐਕਸਪੀਰੀਅੰਸ ਕਰਦਾ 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 ਤੁਸੀਂ ਨਾ ਐਕਸਪੀਰੀਅੰਸਡ ਹੋ ਜਾਂਦੇ ਆ, ਜੋ ਤੁਹਾਡਾ ਗਾਹਾਂ ਜਾ ਕੇ ਕੰਮ ਆਉਂਦਾ। ਤੇ ਹੁਣ ਦੇਖੋ, ਕਿੰਨੀਆਂ ਵਧੀਆ ਚੀਜ਼ਾਂ ਸੀਗੀਆਂ, ਬਿਨਾਂ ਮੇਕਅਪ ਤੋਂ ਵੀ ਕੰਮ ਚੱਲ ਰਿਹਾ। ਹੁਣ ਤੁਸੀਂ ਟ੍ਰੇਲਰ ਦੇਖਿਆ, ਕਿਤੇ ਲੱਗ ਰਿਹਾ ਕਿ ਵੀ ਆਮ ਟ੍ਰੇਲਰ ਵਾਂਗੂ ਟ੍ਰੇਲਰ ਲੱਗ ਹੀ ਰਿਹਾ ਹੈ? ਕੋਈ ਲੱਗ ਰਿਹਾ ਕਿ ਮੇਕਅਪ ਨਹੀਂ ਹੈਗਾ ਕਿਸੇ ਦੇ ਚਿਹਰੇ ਤੇ?
ਖਾਸ ਗੱਲ, ਮੈਂ ਹੈਰਾਨ ਹੋ ਗਿਆ ਜਦ ਪਤਾ ਚੱਲਿਆ ਕਿ ਇਸ ਸੀਰੀਜ਼ ਦੇ ਵਿੱਚ ਕੋਈ ਕਿਸੇ ਦੇ ਮੇਕਅਪ ਹੀ ਨਹੀਂ ਕੀਤਾ ਗਿਆ, ਇਸ ਫਿਲਮ ਦੇ ਵਿੱਚ ਕੋਈ ਮੇਕਅਪ ਆਰਟਿਸਟ ਹੀ ਨਹੀਂਗਾ। ਸੋ
ਸਿਰਫ ਆਰਟਿਸਟ ਹੈ ਇਹਦੇ 'ਚ, ਮੇਕਅਪ ਆਰਟਿਸਟ ਨਹੀਂ ਹੈਗਾ।
ਮੇਕਅਪ ਆਰਟਿਸਟ ਨਹੀਂ ਹੈ। ਤੇ ਮੇਰੇ ਖਿਆਲ ਇਕਲੌਤੀ ਸੀਰੀਜ਼ ਹੋਏਗੀ।
ਔਰ ਇਹ ਪਹਿਲੀ ਇਹ ਪੰਜਾਬੀ ਦੀ ਇਕਲੌਤੀ ਪਹਿਲੀ ਹੈ। ਬਾਲੀਵੁੱਡ 'ਚ ਕੁਝ ਫਿਲਮਾਂ 'ਚ ਅਨੁਰਾਗ ਕਸ਼ਯਪ ਦੀਆਂ ਜਾਂ ਫਿਰ ਰਾਮ ਗੋਪਾਲ ਵਰਮਾ ਦੀਆਂ, ਵਿਸ਼ਾਲ ਭਾਰਦਵਾਜ ਦੀਆਂ ਜਾਂ ਹੋਰ ਬਹੁਤ ਸਾਰੇ ਇਦਾਂ ਦੇ ਲੈਜੈਂਡ ਜਿਹੜੇ ਡਾਇਰੈਕਟਰਸ ਆ, ਜਿਨ੍ਹਾਂ ਦੀ ਫਿਲਮਾਂ 'ਚ ਕਈ ਵਾਰੀ ਮੇਕਅਪ ਨਹੀਂ ਹੁੰਦਾ ਰਿਹਾ। ਤੇ ਇਹ ਪੰਜਾਬੀ ਵਿੱਚ ਅਮਰਦੀਪ ਸਿੰਘ ਗਿੱਲ ਹੁਣਾਂ ਦੀ ਪਹਿਲੀ ਵੈਬ ਸੀਰੀਜ਼ ਜਿਹੜੀ ਹੈ, ਇਹਦੇ 'ਚ ਮੇਕਅਪ ਨਹੀਂ ਦੇਖਣ ਨੂੰ ਮਿਲੂਗਾ, ਪਾਤਰ ਮਿਲਣਗੇ ਔਰ ਤੁਹਾਨੂੰ ਮਹਿਸੂਸ ਵੀ ਨਹੀਂ ਹੋਊਗਾ ਕਿਸੇ ਦਾ।
ਕੀ ਬਾਤ!
ਐਕਚੁਅਲ ਉਹ ਹੋਰ ਵੀ ਰੀਅਲ ਤੁਹਾਨੂੰ ਪਿਆਰ ਹੋਊਗਾ, ਯਾਰ ਕਿੰਨਾ ਰੀਅਲ ਲੱਗ ਰਿਹਾ, ਕਿੰਨਾ ਰੀਅਲ ਦਿਖਣ 'ਚ ਲੱਗ ਰਿਹਾ, ਕਿੰਨਾ ਰੀਅਲ ਬੋਲਣ 'ਚ ਲੱਗ ਰਿਹਾ, ਹਨਾ।
ਲੱਗਦਾ ਔਰਤਾਂ ਨੂੰ ਲੈ ਕੇ ਜੋ ਅੱਜ ਲੋਕਾਂ ਦੀ ਸੋਚ ਆ, ਉਹ ਵੀ ਕਿਤੇ ਨਾ ਕਿਤੇ ਹੱਦ ਤੱਕ ਬਦਲ ਜਾਏਗੀ ਇਸ ਫਿਲਮ ਨੂੰ ਦੇਖ ਕੇ।
ਬਿਲਕੁਲ ਬਦਲਣੀ ਚਾਹੀਦੀ ਹੈ। ਔਰ ਬਹੁਤ ਸਾਰੇ ਤੁਸੀਂ ਦੇਖੋ, ਜੋ ਵੈਬ ਸੀਰੀਜ਼ ਦੇਖੋਗੇ ਤੁਹਾਨੂੰ ਨਜ਼ਾਰਾ ਬਹੁਤ ਆਊਗਾ। ਮਤਲਬ ਵਾਕਈ ਜਿਹੜੇ ਮੁੱਦੇ ਇਦਾਂ ਦੀਆਂ ਜਿਹੜੀਆਂ ਕੁੜੀਆਂ ਦੀ ਕਹਾਣੀ ਆ, ਜਿਹੜੀ Daaro ਦੀ ਆਪਾਂ ਗੱਲ ਕੀਤੀ ਗਈ ਹੈ, ਜੋ ਵਿਚਾਰੀਆਂ ਬਹੁਤ ਦਬੀਆਂ ਹੋਈਆਂ ਪਰ ਦਬ ਕੇ ਰਹਿੰਦੀਆਂ ਨਹੀਂ, ਕੁਛ ਦਬੀਆਂ ਹੁੰਦੀਆਂ ਹੈ ਨਾ ਕਿ ਵੀ ਡਰ ਕੇ ਠੀਕ ਹੈ ਚਲੋ ਚੱਲਦਾ ਚੱਲਣ ਦਿਓ, ਨਹੀਂ, Daaro ਉਹਨਾਂ 'ਚ ਨਹੀਂ ਹੈ। Daaro ਦੱਬਦੀ ਨਹੀਂ, Daaro ਡਰਦੀ ਨਹੀਂ, Daaro ਲੜਦੀ ਹੈ।
ਇੱਕ ਚੰਗੀ ਚੀਜ਼ ਵੀ ਦਿਖਾਈ ਗਈ ਹੈ, ਅੱਜ ਕੱਲ ਰੰਗਾਂ ਨੂੰ ਲੈ ਕੇ ਕਾਫੀ ਫਰਕ ਕੀਤਾ ਜਾਂਦਾ ਕਿ ਤੂੰ ਗੋਰਾ ਮੇਰਾ ਯਾਰ ਤਾਂ ਹੀ ਬਣੇਗਾ, ਸਾਡਾ ਸਰਕਲ ਗੋਰਿਆਂ ਦਾ, ਸਾਵਲੇ ਤੇ ਕਾਲੇ ਰੰਗਾਂ ਨੂੰ ਨੀਵਾਂ ਰੱਖਿਆ ਜਾਂਦਾ ਹੈ, ਅਸੀਂ ਦੇਖਦੇ ਹਾਂ।
ਦੇਖੋ ਜੀ, ਪਰਮਾਤਮਾ ਦੇ ਬਣਾਏ ਹੋਏ ਸਾਰੇ ਰੰਗ ਆ, ਹੈਨਾ, ਕਾਲਾ ਗੋਰਾ ਸਾਰਾ ਹੈ ਤਾਂ ਪਰਮਾਤਮਾ ਦੀ ਦੇਣ ਹੀ ਆ, ਸਾਰੇ ਆਪਣੇ ਆਪ 'ਚ ਖੂਬਸੂਰਤ ਹੈ। ਆ Daaro ਬਹੁਤ ਖੂਬਸੂਰਤ ਹੈ, ਜੋ Daaro ਦਾ ਕਿਰਦਾਰ ਹੈ। ਔਰ ਸਾਡੇ ਤਾਂ ਸੋਚੋ ਸਾਡੀ ਪੰਜਾਬੀ ਇੰਡਸਟਰੀ ਦੀ ਇਕਲੌਤੀ ਇਸ ਕੰਪਲੈਕਸ਼ਨ ਦੀ, ਕਲਰ ਕੰਪਲੈਕਸ਼ਨ ਦੀ ਇੱਕ kul sidhu ਆ, ਹੋਰ ਕੋਈ ਵੀ ਨਹੀਂ ਹੈ, ਕੋਈ ਵੀ ਨਹੀਂ ਹੈਗੀ, ਇਕਲੌਤੀ ਹੈ। ਔਰ ਪਰ ਇਹ ਉਹਨਾਂ ਲਈ ਮੋਟੀਵੇਸ਼ਨ ਦਾ ਕਾਰਨ ਆ, ਜਿਹੜੀਆਂ ਹੋਰ ਜਿਨ੍ਹਾਂ ਦਾ ਰੰਗ ਸਾਂਵਲਾ ਲਾ ਲਓ, ਕਾਲਾ ਲਾ ਲਓ, ਪਰ ਕੀ ਉਹ ਐਕਟਰਸ ਨਹੀਂ ਹੈਗੀਆਂ? ਬਾਕਮਾਲ ਐਕਟਰਸ ਆ। ਬਿਊਟੀ ਤੇ ਨਾ ਜਾਓ, ਇਨਰ ਬਿਊਟੀ ਤੇ ਜਾਓ। ਔਰ ਜਿੱਦਾਂ ਮੈਂ ਪਹਿਲਾਂ ਹੀ ਗੱਲ ਕੀਤੀ ਆ ਕਿ ਰੰਗ ਤਾਂ ਚਲੋ ਪ੍ਰਮਾਤਮਾ ਦੀ ਦੇਣ ਆ, ਇਨਸਾਨ ਵੀ ਪ੍ਰਮਾਤਮਾ ਦੀ ਦੇਣ ਆ, ਪਰ ਉਹ ਤੁਹਾਡੇ ਤੇ ਵੀ ਨਿਰਭਰ ਕਰਦਾ ਤੁਸੀਂ ਕਿਹੋ ਜਿਹਾ ਆਪਣੇ ਆਪ ਨੂੰ ਰੱਖਦੇ ਹੋ, ਪੇਸ਼ ਕਰਦੇ ਹੋ, ਤੁਸੀਂ ਐਕਟਰ ਕਿਹੋ ਜਿਹੇ ਹੋ, ਤੁਸੀਂ ਇਨਸਾਨ ਕਿਹੋ ਜਿਹੇ ਹੋ। ਪਹਿਲਾਂ ਇਨਸਾਨ ਵਧੀਆ ਹੋਣੇ ਜ਼ਿਆਦਾ ਜ਼ਰੂਰੀ ਹੈ, ਐਕਟਰ ਫਿਰ ਵੀ ਬੰਦਾ ਬਣ ਜਾਂਦਾ।
ਦਰਸ਼ਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ? 4 ਜੁਲਾਈ ਨੂੰ kable one ਤੇ ਸੀਰੀਜ਼ ਆ ਰਹੀ ਹੈ ਜੀ।
ਬਸ ਤੁਸੀਂ ਦੇ ਦਿੱਤਾ।
ਧੰਨਵਾਦ ਜੀ। ਸੋ ਇਹੀ ਸੁਨੇਹਾ ਦਰਸ਼ਕਾਂ ਨੂੰ, kable one ਦੇ ਉੱਤੇ 4 ਜੁਲਾਈ ਨੂੰ 4 ਐਪੀਸੋਡ ਆ ਰਹੇ ਨੇ। ਹਾਲਾਂਕਿ ਇੰਟਰਨੈਸ਼ਨਲੀ ਜੇਕਰ ਤੁਸੀਂ ਕਿਸੇ ਵੀ ਦੇਸ਼ ਦੇ ਵਿੱਚ ਬੈਠੇ ਹੋ, ਇਸ ਐਪਲੀਕੇਸ਼ਨ ਨੂੰ ਡਾਊਨਲੋਡ ਕਰਕੇ ਤੁਸੀਂ ਇਹ ਸੀਰੀਜ਼ ਦੇਖ ਸਕਦੇ ਹੋ। ਤੇ ਇਸ ਤੋਂ ਬਾਅਦ ਸਾਡੇ ਨਾਲ ਰਾਈਟਰ ਤੇ ਡਾਇਰੈਕਟਰ ਅਮਰਦੀਪ ਸਿੰਘ ਗਿੱਲ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।